ਸੁਪਰੀਮ ਕੋਰਟ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਵੱਡੀ ਰਾਹਤ ਮਿਲੀ ਹੈ। ਈਡੀ ਵੱਲੋਂ ਇੱਕ ਪੱਤਰ ਜਿਹੜਾ ਸੁਪਰੀਮ ਕੋਰਟ ਵਿੱਚ ਦਾਖਲ ਕੀਤਾ ਗਿਆ ਸੀ, ਉਸ ਵਿੱਚ ਕਿਹਾ ਗਿਆ ਸੀ ਕਿ ਜਿਹੜੀ ਬੇਲ ਸੁਖਪਾਲ ਸਿੰਘ ਖਹਿਰਾ ਨੂੰ ਮਿਲੀ ਆ, ਉਸ ਨੂੰ ਰੱਦ ਕੀਤਾ ਜਾਵੇ, ਪਰ ਜਿਹੜੀ ਸੁਪਰੀਮ ਕੋਰਟ ਆ ਉਸਨੇ ਉਸ ਨੂੰ ਖਾਰਜ ਕਰ ਦਿੱਤਾ ਤੇ ਸੁਖਪਾਲ ਸਿੰਘ ਖਹਿਰਾ ਨੇ ਧੰਨਵਾਦ ਕਰਦਿਆਂ ਕਿਹਾ ਕਿ ਜਿਹੜਾ ਸੱਚ ਹੈ ਉਹ ਹਮੇਸ਼ਾ ਬਲੀ ਹੁੰਦਾ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਮੇਰੀ ਕੋਈ ਵੀ ਗਲਤੀ ਨਹੀਂ ਸੀ, ਮੇਰਾ ਕਿਤੇ ਵੀ ਘਪਲਾ ਨਹੀਂ ਸੀ ਅਤੇ ਈਡੀ ਵੱਲੋਂ ਜਿਹੜਾ ਜ਼ੋਰ ਲਗਾਉਣਾ ਸੀ ਲਗਾ ਲਿਆ ਗਿਆ ਅਤੇ ਜਿਹੜੇ ਮੇਰੇ ਤੇ ਮਾਮਲੇ ਸੀ ਉਹਦੀ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਨੇ ਜਿਹੜੀ ਹੈ ਬੇਲ ਨੂੰ ਰੱਦ ਕਰ ਦਿੱਤਾ।
ਤੇ ਸਾਰੀ ਦੁਨੀਆ 'ਚ ਬੈਠੇ ਚੰਗੇ ਜਿਹੜੇ ਸਾਡੇ ਹਮਦਰਦ ਨੇ, ਉਹਨਾਂ ਦੀਆਂ ਅਰਦਾਸਾਂ ਨਾਲ ਅੱਜ Honourable Supreme Court of India ਨੇ ਈਡੀ ਦੀ ਉਹ ਐਪਲੀਕੇਸ਼ਨ ਰੱਦ ਕੀਤੀ ਹੈ ਜਿਸ ਵਿੱਚ ਈਡੀ ਮੇਰੀ ਬੇਲ ਕੈਂਸਲ ਕਰਾਉਣ ਵਾਸਤੇ ਆਈ ਹੋਵੇਗੀ। ਤੁਹਾਨੂੰ ਸਭ ਨੂੰ ਯਾਦ ਹੈ ਕਿ ਦੋ ਹਜ਼ਾਰ ਇੱਕੀ 'ਚ ਮੇਰਾ ਘਰ ਰੇਡ ਕੀਤਾ ਸੀ ਈਡੀ ਨੇ ਔਰ ਇਲੈਕਸ਼ਨ ਤੋਂ ਪਹਿਲਾਂ ਨਵੰਬਰ ਦੋ ਹਜ਼ਾਰ ਇੱਕੀ 'ਚ ਮੈਨੂੰ ਅਰੈਸਟ ਕਰਕੇ ਪਟਿਆਲੇ ਜੇਲ੍ਹ ਭੇਜਤਾ ਸੀ। ਬਾਅਦ ਵਿੱਚ ਆਨਰੇਬਲ ਹਾਈ ਕੋਰਟ ਨੇ ਮੈਨੂੰ ਉਹਦੇ 'ਚ ਰੈਗੂਲਰ ਬੇਲ ਦਿੱਤੀ ਸੀ ਔਰ ਉਦੋਂ ਦੇ ਈਡੀ ਦੇ ਕੋਸ਼ਿਸ਼ਾਂ ਸੀਗੀਆਂ ਕਿ ਕਿਸੇ ਤਰੀਕੇ ਨਾਲ ਬੇਲ ਕੈਂਸਲ ਕਰਾ ਕੇ ਮੈਨੂੰ ਦੁਬਾਰਾ ਜੇਲ੍ਹ ਭੇਜਿਆ ਜਾਵੇ, ਲੇਕਿਨ ਉਹ ਕੀ ਕਹਿੰਦੇ ਕਿ ਸੱਚ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਮੈਂ ਕੁਝ ਜ਼ਿੰਦਗੀ 'ਚ ਗਲਤ ਕੰਮ ਨਹੀਂ ਕੀਤਾ। ਨਾਲੇ ਸਾਡੇ ਵਰਗੇ ਸਧਾਰਨ ਆਦਮੀ ਜਿਹੜੇ ਖੇਤੀ ਵਗੈਰਾ ਕਰਦੇ ਨੇ, ਉਹਦੇ 'ਚ ਈਡੀ ਨੇ ਸਾਡੇ ਖਿਲਾਫ ਕੀ ਲੱਭ ਲੈਣਾ ਸੀ? ਇੱਥੇ ਤਾਂ ਕਰੋੜਾਂ ਅਰਬਾਂ ਲੁੱਟਣ ਵਾਲੇ ਬੜੇ ਵੱਡੇ ਵੱਡੇ ਮਗਰਮੱਛ ਬੈਠੇ ਨੇ। ਈਡੀ ਨੂੰ ਮੈਂ ਬੇਨਤੀ ਕਰੂੰਗਾ ਕਿ ਇਦਾਂ ਦੇ ਬੰਦਿਆਂ ਦੇ ਮਗਰ ਜਾ ਕੇ ਉਹਨਾਂ ਦੇ ਕਰੋ। ਦੂਸਰਾ ਕਿ ਜਿਹੜਾ ਭਗਵੰਤ ਮਾਨ ਨੇ ਮੇਰੇ ਤੇ ਐਨਡੀਪੀਐਸ ਕੇਸ ਦਰਜ ਕੀਤਾ ਸੀਗਾ, ਉਹਦੇ ਵਿੱਚ ਵੀ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਸੁਪਰੀਮ ਕੋਰਟ ਆਫ ਇੰਡੀਆ ਨੇ ਫਾਜ਼ਿਲਕਾ ਅਦਾਲਤ ਵਿੱਚ ਟਰਾਇਲ ਪ੍ਰੋਸੀਡਿੰਗਸ, ਕੋਰਟ ਦੀ ਕਾਰਵਾਈ ਤੇ ਰੋਕ ਲਾਈ ਹੋਈ ਆ ਪਿਛਲੇ ਤਕਰੀਬਨ ਅੱਠ ਨੌਂ ਮਹੀਨਿਆਂ ਤੋਂ, ਔਰ ਅਸੀਂ ਉਹਦੇ ਚ ਕੁਐਸ਼ਿੰਗ ਮੰਗ ਰਹੇ ਕਿ ਜਿਹੜਾ ਇਹ ਪਰਚਾ ਹੈ ਸਰਾਸਰ ਝੂਠਾ ਬਦਲਾਖੋਰੀ ਦਾ ਹੈ, ਜਿਵੇਂ ਕਿ ਹੁਣ ਬਹੁਤ ਸਾਰੇ ਕਾਂਗਰਸ ਦੇ ਲੀਡਰਸ ਦੇ ਜਿਹੜੇ ਮੁਕੱਦਮੇ ਸੀ ਉਹ ਆਨਰੇਬਲ ਹਾਈ ਕੋਰਟ ਨੇ ਕੁਐਸ਼ ਕਰਤੇ, ਰੱਦ ਕਰਤੇ। ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ। ਫੈਬਰੂਰੀ ਮਹੀਨੇ ਦੇ ਪਹਿਲੇ ਹਫਤੇ ਵਿੱਚ ਮੇਰੀ ਸੁਪਰੀਮ ਕੋਰਟ ਤਰੀਕ ਹੈ। ਮੈਂ ਤੁਹਾਡੀਆਂ ਅਰਦਾਸਾਂ ਫਿਰ ਮੰਗਦਾ ਵਾਂ ਔਰ ਪ੍ਰਮਾਤਮਾ ਦਾ ਵੀ ਆਸ਼ੀਰਵਾਦ ਮੰਗਦਾ, ਔਰ ਕਿਉਂਕਿ ਮੈਂ ਬੇਗੁਨਾਹ, ਮੈਂ ਕੁਝ ਗਲਤ ਨਹੀਂ ਕੀਤਾ, ਮੈਨੂੰ ਪੂਰਨ ਆਸ ਹੈ ਕਿ ਅਸੀਂ ਇਸ ਮੁਕੱਦਮੇ ਚੋਂ ਵੀ ਬਿਲਕੁਲ ਬੇਗੁਨਾਹ ਹੋ ਕੇ ਬਾਹਰ ਨਿਕਲਾਂਗੇ ਔਰ ਸਾਡੀ ਇੱਜ਼ਤ ਜਿਹੜੀ ਹੈ ਬਰਕਰਾਰ ਰਹੇਗੀ। ਨਾਲ ਨਾਲ ਅੱਜ ਤੁਸੀਂ ਸਵੇਰੇ ਸੁਣਿਆ ਕਿ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਪ੍ਰੋਸੀਕਿਊਟ ਕਰਨ ਦੀ ਕੇਂਦਰ ਸਰਕਾਰ ਨੇ ਸੈਂਕਸ਼ਨ ਦਿੱਤੀ। ਮੈਂ ਬਹੁਤ ਵਾਰ ਪਹਿਲਾਂ ਕਿਹਾ ਕਿ ਜੋ ਬੀਜੋਗੇ ਉਹੀ ਵੱਢੋਗੇ। ਤੁਸੀਂ ਕਈ ਵਾਰ ਦੂਸਰੇ ਦਾ ਜਦੋਂ ਬੁਰਾ ਕਰਦੇ ਹੋ, ਕੁਦਰਤ ਵਾਹਿਗੁਰੂ ਤੁਹਾਡੇ ਤੇ ਉਹੀ ਗੱਲਾਂ ਫਿਰ ਲਾਗੂ ਕਰਦਾ। ਅੱਜ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਮੁੱਚੀ ਲੀਡਰਸ਼ਿਪ ਸੈਂਕੜੇ ਕਰੋੜਾਂ ਦੇ ਸ਼ਰਾਬ ਦੇ ਘੁਟਾਲੇ ਵਿੱਚ ਜੇਲ੍ਹਾਂ ਵੀ ਕੱਟੀਆਂ ਨੇ ਤੇ ਹੁਣ ਈਡੀ ਉਹਦੀ ਕਾਰਵਾਈ ਕਰੂਗੀ। ਔਰ ਇਸ ਤੋਂ ਇਲਾਵਾ ਜਿਹੜਾ ਸ਼ੀਸ਼ ਮਹਿਲ ਦਾ ਜੋ ਖਰਚ ਕੀਤਾ, ਉਹ ਤੁਸੀਂ ਦੇਖਿਆ ਕਿ ਕੈਗ ਦੀ ਰਿਪੋਰਟ ਨੇ ਕੀਤਾ। ਸੋ ਕਦੇ ਵੀ ਕਿਸੇ ਦਾ ਬੁਰਾ ਮਤ ਸੋਚੋ ਔਰ ਖਾਸ ਤੌਰ ਤੇ ਜਦੋਂ ਤੁਹਾਡੇ ਕੋਲ ਸੱਤਾ ਹੋਵੇ, ਉਹਦਾ ਉਹ ਸੱਤਾ ਦਾ ਦੁਰਉਪਯੋਗ ਮਤ ਕਰੋ। ਇਹ ਭਗਵੰਤ ਮਾਨ ਵਾਸਤੇ ਵੀ ਲੈਸਨ ਹੈ, ਕਿਉਂਕਿ ਸੱਤਾ ਸਦਾ ਕਿਸੇ ਕੋਲ ਨਹੀਂ ਰਹਿੰਦੀ। ਔਰ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਇੱਕ ਪਾਸੇ ਬੀਜੇਪੀ ਨੂੰ ਰੋਜ਼ ਕਹਿੰਦਾ ਅਰਵਿੰਦ ਕੇਜਰੀਵਾਲ ਤੇ ਸਾਰੀ ਤਮਾਮ ਲੀਡਰਸ਼ਿਪ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰ ਰਹੇ ਆ, ਕੀ ਪੰਜਾਬ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਦੇ ਖਿਲਾਫ ਸਮੇਤ ਮੇਰੇ ਖਤਰਨਾਕ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਨਹੀਂ ਸੁੱਟਿਆ? ਤੇ ਫਿਰ ਤੁਹਾਡੇ ਤੇ ਬੀਜੇਪੀ ਦੇ ਵਿੱਚ ਕੀ ਅੰਤਰ ਹੈ? ਤੁਸੀਂ ਕਹਿੰਦੇ ਮੀਡੀਆ ਨੇ ਮੀਡੀਆ ਨੂੰ ਕੰਟਰੋਲ ਕੀਤਾ, ਬੀਜੇਪੀ ਨੇ ਉੱਥੇ ਗੋਦੀ ਮੀਡੀਆ ਬਣਾਤਾ, ਤੇ ਕੀ ਪੰਜਾਬ ਦੇ ਵਿੱਚ ਤੁਸੀਂ ਮੀਡੀਆ ਨੂੰ ਕੰਟਰੋਲ ਨਹੀਂ ਕੀਤਾ? ਸੋ ਇਹ ਸੱਚੀਆਂ ਪੱਕੀਆਂ ਜਿਹੀਆਂ ਗੱਲਾਂ, ਲੇਕਿਨ ਅੰਤ ਵਿੱਚ ਮੈਂ ਫਿਰ ਇੱਕ ਵਾਰ ਉਹਦਾ ਪ੍ਰਮਾਤਮਾ ਦਾ, ਵਾਹਿਗੁਰੂ ਦਾ, ਕੁਦਰਤ ਦਾ ਬਹੁਤ ਬਹੁਤ ਰਿਣੀ ਆ ਕਿ ਮੈਨੂੰ ਉਹਨਾਂ ਨੇ ਅੱਜ ਵਾਲੇ ਸੁਪਰੀਮ ਕੋਰਟ ਦੇ ਮਸਲੇ 'ਚੋਂ ਬਹੁਤ ਵੱਡੀ ਰਾਹਤ ਦਵਾਈ ਆ। ਔਰ ਤੁਹਾਡਾ ਸਾਰਿਆਂ ਦਾ ਵੀ ਮੈਂ ਬਹੁਤ ਸ਼ੁਕਰੀਆ ਕਰਦਾ, ਪੰਜਾਬ 'ਚ ਪੰਜਾਬੀ ਜਿੱਥੇ ਸਾਰੀ ਦੁਨੀਆ 'ਚ ਬੈਠੇ, ਕਿ ਤੁਹਾਡੀਆਂ ਸ਼ੁਭ ਕਾਮਨਾਵਾਂ ਤੇ ਅਰਦਾਸਾਂ ਦੀ ਬਦੌਲਤ ਅਸੀਂ ਜੀਂਦੇ ਆ। ਤੇ ਮੈਂ ਧੰਨਵਾਦ ਆਪਣੇ ਵਕੀਲਾਂ ਦਾ ਵੀ ਕਰਦਾ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਮੇਰੇ ਵਾਸਤੇ ਦਿਨ ਰਾਤ ਕਰਕੇ, ਔਰ ਮੈਂ ਤਾਂ ਕੋਈ ਇਦਾਂ ਦੇ ਸਾਧਨ ਵੀ ਨਹੀਂ, ਅਸੀਂ ਕਰੋੜਾਂ ਰੁਪਏ ਖਰਚ ਵੀ ਨਹੀਂ ਸਕਦੇ ਇਹਨਾਂ ਕੇਸਾਂ ਤੇ, ਉਹਨਾਂ ਨੇ ਵੀ ਮੇਰੀ ਬੜੀ ਇਮਦਾਦ ਕੀਤੀ। ਮੇਰੇ ਆਪਣੇ ਬੇਟੇ ਮਹਿਤਾਬ ਸਿੰਘ ਖਹਿਰਾ ਨੇ ਵੀ, ਐਡਵੋਕੇਟ ਵੀ ਹਨ, ਲੇਕਿਨ ਉਹਨੇ ਵੀ ਮੇਰੀ ਕੱਲੀ ਕੱਲੀ ਗੱਲ ਦੀ ਪੈਰਵਾਈ ਕਰਕੇ ਕਾਨੂੰਨੀ ਤੌਰ ਤੇ ਵੀ ਮੇਰਾ ਬਚਾਅ ਕੀਤਾ ਤੇ ਸਿਆਸੀ ਤੌਰ ਤੇ ਵੀ ਜਦੋਂ ਮੈਨੂੰ ਕਿਤੇ ਫੜ ਕੇ ਅੰਦਰ ਦੇ ਦਿੰਦੇ ਨੇ, ਉਹ ਤੁਹਾਡੇ ਆਸ਼ੀਰਵਾਦ ਦੇ ਨਾਲ ਮਹਿਤਾਬ ਸਿੰਘ ਖਹਿਰਾ ਨੇ ਸਾਡੀ ਕਨਸਟੀਟੂਐਂਸੀ ਹਲਕਾ ਭੁਲੱਥ ਨੂੰ ਵੀ ਬਹੁਤ ਸਾਂਭ ਕੇ ਰੱਖਿਆ। ਤੇ ਮੈਂ ਭੁਲੱਥ ਵਾਲਿਆਂ ਦਾ ਵੀ ਰਿਣੀ ਆ ਕਿ ਜੋ ਵੀ ਮੇਰੀ ਆਵਾਜ਼ ਆ, ਉਹ ਤੁਹਾਡੀ ਸਾਰਿਆਂ ਦੀ ਬਦੌਲਤ ਆ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।